ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ। ਹਾਲਾਤ ਬਹੁਤ ਗੰਭੀਰ ਬਣ ਗਏ ਨੇ। ਦੋਨਾਂ ਦੇਸ਼ਾਂ ਦੀਆਂ ਫੌਜਾਂ ਬਾਰਡਰਾਂ ਤੇ ਇਕੱਠੀਆਂ ਹੋ ਰਹੀਆਂ ਨੇ। ਭਾਰੀ ਮਾਤਰਾ ਦੇ ਵਿੱਚ ਅਸਲਾ, ਗੋਲਾ ਬਰੂਦ ਬਾਰਡਰਾਂ ਦੇ ਉੱਪਰ ਇਕੱਠਾ ਕੀਤਾ ਜਾ ਰਿਹਾ ਹੈ। ਦੋਨਾਂ ਦੇਸ਼ਾਂ ਦੇ ਵਿਚਾਲੇ ਜੰਗ ਦੀ ਹੋਰ ਵੱਡੀ ਜਿਹੜੀ ਹਾਲਾਤ ਹੈ, ਉਹ ਬਣ ਗਈ ਹੈ। ਬੀਤੀ ਰਾਤ 2 ਵਜੇ ਭਾਰਤ ਨੇ ਪਾਕਿਸਤਾਨ ਦੇ 9 ਟਿਕਾਣਿਆਂ ਤੇ ਹਮਲਾ ਕਰਨ ਦਾ ਦਾਅਵਾ ਕੀਤਾ ਹੈ। ਭਾਰਤੀ ਫੌਜ ਨੇ ਕਿਹਾ ਕਿ ਪਾਕਿਸਤਾਨ ਦੇ ਬਹਾਵਲਪੁਰ ਦੇ ਵਿੱਚ, ਕੋਟਲੀ ਦੇ ਵਿੱਚ ਤੇ ਮੁਜ਼ੱਫਰਪੁਰ ਦੇ ਵਿੱਚ ਭਾਰਤ ਨੇ 9 ਥਾਵਾਂ ਤੇ ਹਮਲਾ ਕੀਤਾ ਹੈ, ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਹੈ। ਭਾਰਤ ਨੇ ਪਾਕਿਸਤਾਨ ਦੇ ਉੱਪਰ ਮਿਜ਼ਾਈਲਾਂ ਨਾਲ ਹਮਲਾ ਕਰ ਦਿੱਤਾ ਹੈ ਔਰ 24 ਦੇ ਕਰੀਬ ਮਿਜ਼ਾਈਲਾਂ ਭਾਰਤ ਨੇ ਪਾਕਿਸਤਾਨ ਦੇ ਉੱਪਰ ਸਿੱਟੀਆਂ ਨੇ ਔਰ ਭਾਰਤ ਦਾ ਦਾਅਵਾ ਹੈ ਕਿ ਪਾਕਿਸਤਾਨ ਦੇ 30 ਦੇ ਕਰੀਬ ਵਿਅਕਤੀ, ਉਹਨਾਂ ਦੀ ਮੌਤ ਹੋ ਗਈ ਹੈ। ਭਾਰਤ ਦਾ ਦਾਅਵਾ ਹੈ ਕਿ ਅਸੀਂ ਪਾਕਿਸਤਾਨ ਦੇ ਕਿਸੇ ਵੀ ਆਮ ਲੋਕਾਂ ਤੇ ਹਮਲਾ ਨਹੀਂ ਕੀਤਾ। ਭਾਰਤ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਪਾਕਿਸਤਾਨ ਦਾ ਇੱਕ ਲੜਾਕੂ ਜੈਟ ਜਹਾਜ਼ ਭਾਰਤ ਦੇ ਵਿੱਚ ਦਾਖਲ ਹੋਇਆ ਰਾਤ, ਜਿਸ ਨੂੰ ਮਾਰ ਗਿਰਾਇਆ ਗਿਆ ਹੈ। ਉਧਰ ਪਾਕਿਸਤਾਨ ਵੀ ਵੱਡੇ ਦਾਅਵੇ ਕਰ ਰਿਹਾ ਹੈ। ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਹੈ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਹੁਣ ਚੁੱਪ ਨਹੀਂ ਬੈਠੇਗਾ ਤੇ ਅਸੀਂ ਵੀ ਵੱਡੀ ਕਾਰਵਾਈ ਕਰਾਂਗੇ। ਉਧਰ ਅਮਰੀਕਾ ਦਾ ਬਿਆਨ ਆਇਆ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਇਹ ਸਭ ਨੂੰ ਪਤਾ ਸੀ ਕਿ ਹੋਣਾ ਹੈ, ਪਰ ਇਹ ਵਕਤ ਜੰਗਾਂ ਦਾ ਨਹੀਂ, ਇਹ ਵਕਤ ਸ਼ਾਂਤੀ ਦਾ ਹੈ। ਇਹ ਗੱਲ ਟਰੰਪ ਨੇ ਕਹੀ ਹੈ, ਪਰ ਭਾਰਤ ਨੇ ਦਾਅਵਾ ਕੀਤਾ ਹੈ ਕਿ ਅਸੀਂ ਆਪਣਾ ਜੋ ਪਹਿਲਗਾਮ ਦੇ ਵਿੱਚ ਹੋਏ ਕਤਲੇਆਮ ਦਾ ਬਦਲਾ ਲੈ ਲਿਆ। ਅਸੀਂ ਪਹਿਲਗਾਮ ਦੇ ਵਿੱਚ ਹੋਏ ਕਤਲੇਆਮ ਦਾ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਪਾਕਿਸਤਾਨ ਕਹਿ ਰਿਹਾ ਹੈ ਕਿ ਸਾਡੇ ਸਿਵਲ ਲੋਕਾਂ ਦੇ ਉੱਪਰ ਭਾਰਤ ਨੇ ਹਮਲਾ ਕੀਤਾ ਹੈ ਔਰ ਕਈ ਵੀਡੀਓ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਜਦੋਂ ਭਾਰਤ ਦੀਆਂ ਮਿਜ਼ਾਈਲ ਡਿੱਗੀਆਂ ਨੇ ਤਾਂ ਉਹ ਵੀਡੀਓ ਦਿਖਾਈਆਂ ਜਾ ਰਹੀਆਂ ਨੇ। ਹੁਣ ਅੱਗੇ ਹਾਲਾਤ ਕੀ ਬਣਨਗੇ, ਇਹ ਆਉਣ ਵਾਲਾ ਟਾਈਮ ਦੱਸੇਗਾ। ਭਾਰਤ ਦੇ ਪੰਜਾਬ ਦੇ ਪੂਰੇ ਪੰਜਾਬ ਦੇ ਵਿੱਚ ਅਲਰਟ ਕਰ ਦਿੱਤਾ ਗਿਆ, ਸਕੂਲ ਬੰਦ ਕਰ ਦਿੱਤੇ ਗਏ ਨੇ। ਚਾਰ ਜ਼ਿਲ੍ਹੇ ਫਿਰੋਜ਼ਪੁਰ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਇਹਨਾਂ ਜ਼ਿਲ੍ਹਿਆਂ ਦੇ ਸਕੂਲਾਂ ਦੇ ਵਿੱਚ 3 ਦਿਨ ਦੇ ਲਈ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਬੱਚਿਆਂ ਨੂੰ ਘਰਾਂ ਨੂੰ ਭੇਜ ਦਿੱਤਾ ਗਿਆ, ਲੋਕਾਂ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ, ਕਿਉਂਕਿ ਭਾਰਤ ਨੇ ਵੀ ਆਪਣਾ ਅੰਮ੍ਰਿਤਸਰ ਵਾਲਾ ਹਵਾਈ ਅੱਡਾ ਬੰਦ ਕਰ ਦਿੱਤਾ ਅਣਮਿੱਥੇ ਸਮੇਂ ਲਈ। ਪਾਕਿਸਤਾਨ ਨੇ ਵੀ ਆਪਣਾ ਲਾਹੌਰ ਵਾਲਾ ਹਵਾਈ ਅੱਡਾ ਬੰਦ ਕਰ ਦਿੱਤਾ ਅਣਮਿੱਥੇ ਸਮੇਂ ਲਈ।
ਕਿਸੇ ਵੀ ਟਾਈਮ ਵੱਡੀ ਲੜਾਈ ਲੱਗ ਸਕਦੀ ਹੈ। ਕਿਸੇ ਵੀ ਟਾਈਮ ਪਾਕਿਸਤਾਨ ਜਿਹੜਾ ਹੈ ਉਹ ਇਸ ਤੋਂ ਬਾਅਦ ਕੋਈ ਅਗਲੀ ਹਰਕਤ ਕਰ ਸਕਦਾ ਹੈ ਤੇ ਜਿਸ ਦੇ ਜਵਾਬ ਵਜੋਂ ਵੱਡੀ ਲੜਾਈ ਵੀ ਲੱਗ ਸਕਦੀ ਹੈ, ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਲੋਕਾਂ ਨੂੰ ਪੂਰੇ ਸੁਚੇਤ ਰਹਿਣਾ ਚਾਹੀਦਾ ਹੈ, ਲੋਕਾਂ ਨੂੰ ਅਲਰਟ ਰਹਿਣਾ ਚਾਹੀਦਾ ਹੈ, ਡਰਨ ਦੀ ਲੋੜ ਨਹੀਂ ਹੈ। ਪਰ ਇੱਕ ਗੱਲ ਮੈਂ ਬੋਲ ਦਿਆਂ ਕਿ ਜੰਗਾਂ, ਜਿਹੜੇ ਲੋਕ ਬੜੇ ਖੁਸ਼ ਹੋ ਰਹੇ ਨੇ ਕਿ ਜੰਗ ਲੱਗਣੀ ਚਾਹੀਦੀ ਹੈ, ਉਹਨਾਂ ਨੂੰ ਪਤਾ ਨਹੀਂ ਕਿ ਜੰਗਾਂ ਕੀ ਹੁੰਦੀਆਂ ਨੇ। ਜੰਗਾਂ ਬਹੁਤ ਵੱਡੀ ਤਬਾਹੀ ਕਰਦੀਆਂ ਨੇ। ਜੰਗਾਂ ਲੱਖਾਂ ਕਰੋੜਾਂ ਜਾਨਾਂ ਨੂੰ ਖਾ ਜਾਂਦੀਆਂ ਨੇ। ਲੱਖਾਂ ਜੰਗਾਂ ਆਉਣ ਵਾਲੀਆਂ 10-10, 20-20 ਪੀੜ੍ਹੀਆਂ ਤੱਕ ਆਪਣਾ ਅਸਰ ਛੱਡਦੀਆਂ ਨੇ। ਜੰਗਾਂ ਕੰਗਾਲ ਕਰ ਦਿੰਦੀਆਂ ਨੇ, ਜੰਗਾਂ ਨੰਗ ਕਰ ਦਿੰਦੀਆਂ ਨੇ। ਔਰ ਜਿਹੜੇ ਮੁਲਕਾਂ ਨੇ ਇਹ ਲੜਾਈਆਂ ਲੜੀਆਂ, ਉਹਨਾਂ ਨੂੰ ਪਤਾ। ਭਾਰਤ ਤੇ ਪਾਕਿਸਤਾਨ ਦੀਆਂ ਵੀ ਪਹਿਲਾਂ ਦੋ ਤਿੰਨ ਵਾਰ ਲੜਾਈਆਂ ਹੋਈਆਂ ਨੇ ਔਰ ਉਹਨਾਂ ਦੇ ਵਿੱਚ ਦੋਨਾਂ ਦੇਸ਼ਾਂ ਦਾ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ ਸੀਗਾ। ਤੇ ਹੁਣ ਵੀ ਜੇਕਰ ਦੋਨੇ ਦੇਸ਼ ਵੱਡੀ ਜੰਗ ਦੇ ਵਿੱਚ ਉਲਝਣਗੇ ਤਾਂ ਦੋਨਾਂ ਦੇਸ਼ਾਂ ਦਾ ਵੱਡਾ ਨੁਕਸਾਨ ਹੋਵੇਗਾ। ਇਸ ਕਰਕੇ ਵੱਡੀ ਜੰਗ ਤੋਂ ਬਚਣਾ ਚਾਹੀਦਾ ਹੈ। ਪਰ ਫਿਲਹਾਲ ਪੂਰਾ ਤਣਾਅ ਬਣ ਚੁੱਕਾ ਹੈ, ਪੂਰਾ ਜੰਗ ਦਾ ਵੱਡਾ ਮਾਹੌਲ ਜਿਹੜਾ ਉਹ ਦਿਖਦਾ ਨਜ਼ਰ ਆ ਰਿਹਾ ਹੈ। ਭਾਰਤ ਪਹਿਲਾਂ ਜਿਹੜੀ ਮੌਕ ਡਰਿਲ ਹੈ ਉਹ ਕਰ ਰਿਹਾ ਸੀਗਾ। ਪਿਛਲੇ 2 ਦਿਨਾਂ ਤੋਂ ਕਈ ਸ਼ਹਿਰਾਂ ਦੇ ਵਿੱਚ ਬੱਤੀਆਂ ਬੰਦ ਰੱਖ ਕੇ ਤੇ ਬਚਾਅ ਕਰਨ ਦੇ ਤਰੀਕੇ ਦੱਸੇ ਜਾ ਰਹੇ ਸੀਗੇ, ਕਿਉਂਕਿ ਕਿਸੇ ਵੀ ਟਾਈਮ ਹਮਲੇ ਦੀ ਗੱਲ ਕੀਤੀ ਜਾ ਰਹੀ ਸੀ। ਅੱਜ ਫੇਰ ਭਾਰਤ ਦੇ 240 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਜੰਗ ਦੇ ਲਈ ਇੱਕ ਰਿਹਰਸਲ ਹੈ, ਇੱਕ ਮੌਕ ਡਰਿਲ ਆਮ ਲੋਕਾਂ ਦੀ ਬਚਾਅ ਵਜੋਂ ਉਹ ਕਰਵਾਈ ਜਾਣੀ ਹੈ। ਔਰ ਇਸ ਤੋਂ ਅੱਗੇ ਇਹ ਗੱਲ ਕਿੱਥੇ ਖੜੇਗੀ, ਇਹ ਅਜੇ ਨਹੀਂ ਪਤਾ। ਜਦੋਂ ਲੜਾਈ ਲੱਗਦੀ ਹੈ ਤਾਂ ਫਿਰ ਉਹ ਲੜਾਈ ਕਿੱਥੇ ਜਾ ਕੇ ਰੁਕੇਗੀ, ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ, ਕਿਉਂਕਿ ਜਦੋਂ ਪਹਿਲਾਂ ਵੀ ਲੜਾਈਆਂ ਲੱਗੀਆਂ, ਜੰਗਾਂ ਲੱਗੀਆਂ, ਤਾਂ ਪਹਿਲਾਂ ਅੰਦਾਜ਼ਾ ਇਹੀ ਹੁੰਦਾ ਸੀ ਕਿ ਬਸ ਇੰਨਾ ਕੁ ਹੋ ਕੇ ਰੁਕ ਜਾਣਾ। ਪਰ ਕਈ ਵਾਰ ਦੋਨੋਂ ਧਿਰਾਂ ਅੱਗੇ ਲੜਦੀਆਂ ਲੜਦੀਆਂ ਲੜਾਈ ਬਹੁਤ ਅੱਗੇ ਤੇ ਲੰਬੀ ਚਲੀ ਜਾਂਦੀ ਹੈ ਤੇ ਮਹੀਨਿਆਂ ਬੱਧੀ ਵੀ। ਜਦੋਂ ਪਹਿਲਾ ਵਿਸ਼ਵ ਯੁੱਧ ਲੱਗਾ ਸੀ 1914 ਦੇ ਵਿੱਚ, ਉਦੋਂ ਇਹ ਲੱਗਦਾ ਸੀ ਕਿ 2 ਦਿਨਾਂ 'ਚ ਖਤਮ ਹੋ ਜੂ, ਪਰ ਕਿੰਨੇ ਸਾਲ ਉਹ ਵਿਸ਼ਵ ਯੁੱਧ ਚੱਲਿਆ ਸੀ ਔਰ ਕਿੰਨੇ ਲੱਖਾਂ ਕਰੋੜਾਂ ਲੋਕ ਉਹਦੇ 'ਚ ਮਾਰੇ ਗਏ। ਉਸ ਤੋਂ ਬਾਅਦ ਜਦੋਂ ਦੂਸਰਾ ਵਿਸ਼ਵ ਯੁੱਧ 1939 'ਚ ਲੱਗਿਆ ਸੀ ਤਾਂ 1946 ਤੱਕ ਉਹ ਯੁੱਧ ਚੱਲਿਆ ਸੀ ਔਰ ਕਿਵੇਂ ਲੱਖਾਂ ਕਰੋੜਾਂ ਲੋਕ ਉਹਦੇ 'ਚ ਮਾਰੇ ਗਏ ਸੀ, ਕਿਵੇਂ ਜਾਪਾਨ ਦੇ ਹੀਰੋਸ਼ੀਮਾ ਤੇ ਨਾਗਾਸਾਕੀ ਵਰਗੇ ਜਿਹੜੇ ਸ਼ਹਿਰ ਨੇ ਉਹ ਬਿਲਕੁਲ ਨਕਸ਼ੇ ਤੋਂ ਨੇਸਤਾ ਨਾਬੂਦ ਕਰ ਦਿੱਤੇ ਗਏ ਸੀਗੇ ਪਰਮਾਣੂ ਬੰਬਾਂ ਦੇ ਨਾਲ। ਪਰ ਅੱਜ ਭਾਰਤ ਤੇ ਪਾਕਿਸਤਾਨ ਦੋਨੋਂ ਹੀ ਪਰਮਾਣੂ ਸ਼ਕਤੀਆਂ ਨੇ, ਦੋਨਾਂ ਕੋਲ ਪਰਮਾਣੂ ਨੇ, ਦੋਨੇ ਹੀ ਬਹੁਤ ਖਤਰਨਾਕ ਹਥਿਆਰਾਂ ਦੇ ਨਾਲ ਲੈਸ ਨੇ। ਔਰ ਜਿਹੜੇ ਦੇਸ਼ ਹਥਿਆਰ ਵੇਚ ਕੇ ਪੈਸਾ ਕਮਾਉਂਦੇ ਨੇ, ਉਹਨਾਂ ਨੂੰ ਚਾਹੀਦਾ ਹੀ ਇਹ ਆ ਕਿ ਜਿਹੜੇ ਹਥਿਆਰ ਖਰੀਦਣ ਵਾਲੇ ਦੇਸ਼ ਨੇ ਉਹ ਤਣਾ ਤਣੀ ਦੇ ਵਿੱਚ ਰਹਿਣ, ਉਹ ਲੜਦੇ ਰਹਿਣ। ਪਰ ਅੱਜ ਭਾਰਤ ਨੇ ਕਿਹਾ ਕਿ ਅਸੀਂ ਆਪਣਾ ਇੰਤਕਾਮ, ਆਪਣਾ ਬਦਲਾ ਜਿਹੜਾ ਉਹ ਲਿਆ। ਹੁਣ ਦੇਖਣਾ ਇਹ ਆ ਕਿ ਅੱਗੇ ਕੀ ਹੋਏਗਾ, ਅੱਗੇ ਹੋਰ ਕਿੱਥੋਂ ਕੁ ਤੱਕ ਇਹ ਕਹਾਣੀ ਜਾਏਗੀ। ਫਿਲਹਾਲ ਪੰਜਾਬ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪਾਕਿਸਤਾਨ ਦੇ ਵਿੱਚ ਵੀ ਬਣ ਚੁੱਕਾ ਹੈ ਔਰ ਭਾਰਤ ਦੇ ਵਿੱਚ ਵੀ ਲੋਕ ਅਲਰਟ ਹੋ ਚੁੱਕੇ ਨੇ, ਕਿਉਂਕਿ ਰਾਤ ਸਰਜੀਕਲ ਸਟ੍ਰਾਈਕ, ਏਅਰ ਸਟ੍ਰਾਈਕ ਕਰਨ ਦਾ ਦਾਅਵਾ ਭਾਰਤ ਸਰਕਾਰ ਨੇ ਕੀਤਾ। ਰੱਖਿਆ ਮੰਤਰੀ ਨੇ ਵੀ ਆਪਣਾ ਟਵੀਟ ਕੀਤਾ, ਰਾਹੁਲ ਗਾਂਧੀ ਨੇ ਵੀ ਟਵੀਟ ਕੀਤਾ ਔਰ ਬਾਕੀ 10 ਵਜੇ ਅੱਜ ਭਾਰਤੀ ਫੌਜ ਇਸ ਹਮਲੇ ਬਾਰੇ ਮੀਡੀਆ ਦੇ ਸਾਹਮਣੇ ਆ ਕੇ ਆਪਣੀ ਬਰੀਫ ਜਾਣਕਾਰੀ ਦੇਵੇਗੀ। ਉਸ ਤੋਂ ਬਾਅਦ ਜਿਹੜੀ ਤਿਆਰੀ ਹੈ ਉਹ ਚੱਲ ਰਹੀ ਹੈ। ਫੌਜਾਂ ਅਲਰਟ ਤੇ ਨੇ ਦੋਨਾਂ ਦੇਸ਼ਾਂ ਦੀਆਂ, ਪਾਕਿਸਤਾਨ ਦੇ ਵਿੱਚ ਵੀ ਤੇ ਭਾਰਤ ਦੇ ਵਿੱਚ ਵੀ। ਪਾਕਿਸਤਾਨ ਦੇ ਵਿੱਚ ਉਹਨਾਂ ਨੇ ਆਪਣੀ ਹਵਾਈ ਫੌਜ ਨੂੰ ਭਾਰਤ ਦੇ ਨੇੜੇ ਜਿਹੜੇ ਹਵਾਈ ਅੱਡੇ ਨੇ ਉਹਨਾਂ ਦੇ ਉੱਪਰ ਇਕੱਤਰ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਦੂਜੇ ਪਾਸੇ ਭਾਰਤ ਵੀ ਇੱਦਾਂ ਆਪਣੀਆਂ ਫੌਜਾਂ ਨੂੰ ਬਾਰਡਰਾਂ ਦੇ ਉੱਪਰ ਇਕੱਠੇ ਕਰ ਰਿਹਾ ਹੈ, ਤਿਆਰੀ ਹੋ ਰਹੀ ਹੈ। ਤਾਂ ਭਾਰਤ ਨੇ ਦਾਅਵਾ ਕੀਤਾ ਕਿ ਬੀਤੀ ਰਾਤ ਪਾਕਿਸਤਾਨ ਦੇ ਨੌ ਟਿਕਾਣਿਆਂ ਦੇ ਉੱਪਰ ਹਮਲਾ ਕੀਤਾ ਗਿਆ, ਮਿਜ਼ਾਈਲਾਂ ਦਾਗੀਆਂ ਗਈਆਂ ਨੇ ਔਰ ਮਿਜ਼ਾਈਲਾਂ ਦੇ ਨਾਲ 24 ਮਿਜ਼ਾਈਲਾਂ ਦਾਗ ਕੇ ਪਾਕਿਸਤਾਨ ਦੇ ਟਿਕਾਣੇ ਤਬਾਹ ਕੀਤੇ ਗਏ ਨੇ। ਭਾਰਤ ਨੇ ਕਿਹਾ ਕਿ ਅਸੀਂ ਆਪਣਾ ਇੰਤਕਾਮ ਲਿਆ ਜਿਹੜਾ ਸਾਡੇ ਵਿੱਚ ਆ ਕੇ ਅੱਤਵਾਦੀ ਗਤੀਵਿਧੀ ਕਰਵਾਈ ਗਈ ਸੀ। ਦੂਜੇ ਪਾਸੇ ਜਿਹੜੀ ਉਸ ਹਮਲੇ ਦੇ ਵਿੱਚ ਮਾਰੇ ਗਏ ਇੱਕ ਲੈਫਟੀਨੈਂਟ ਦੀ ਪਤਨੀ ਹੈ, ਜਿਸ ਨੂੰ ਪਿਛਲੇ ਦਿਨਾਂ ਤੋਂ ਟਰੋਲ ਕੀਤਾ ਜਾ ਰਿਹਾ, ਉਹਦਾ ਬਿਆਨ ਆ ਗਿਆ। ਉਹ ਕਹਿੰਦੀ ਹੈ ਕਿ ਮੇਰੀ ਆਤਮਾ ਨੂੰ ਵੀ ਸ਼ਾਂਤੀ ਹੈ ਔਰ ਮੇਰੇ ਵਿਛੜ ਚੁੱਕੇ ਜੀਵਨ ਸਾਥੀ ਦੀ ਆਤਮਾ ਨੂੰ ਵੀ ਅੱਜ ਸ਼ਾਂਤੀ ਜ਼ਰੂਰ ਮਿਲੇਗੀ। ਔਰ ਦੂਜੇ ਪਾਸੇ ਜਿਹੜੇ ਹੋਰ ਪਰਿਵਾਰਾਂ ਦੇ ਵਿਅਕਤੀ ਪਹਿਲਗਾਮ ਦੇ ਵਿੱਚ ਮਾਰੇ ਗਏ, ਉਹਨਾਂ ਨੇ ਵੀ ਅੱਜ ਕੈਮਰਿਆਂ ਦੇ ਸਾਹਮਣੇ ਆ ਕੇ ਕਿਹਾ ਕਿ ਅੱਜ ਸਾਡੀ ਰੂਹ ਨੂੰ ਸ਼ਾਂਤੀ ਮਿਲੀ ਹੈ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇਸ ਤਰ੍ਹਾਂ ਦਾ ਕੁਝ ਕੀਤਾ ਜਾਵੇ ਜਿਹਦੇ ਨਾਲ ਪਾਕਿਸਤਾਨ ਨੂੰ ਵੀ ਇੱਕ ਜਵਾਬ ਦਿੱਤਾ ਜਾਵੇ। ਤਾਂ ਅੱਜ ਭਾਰਤ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਭਾਰਤ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਦੇ ਨੌ ਟਿਕਾਣਿਆਂ ਤੇ ਹਮਲਾ ਕੀਤਾ, ਜਿਨ੍ਹਾਂ ਦੇ ਵਿੱਚ 30 ਤੋਂ 32 ਦੇ ਕਰੀਬ ਜਿਹੜੇ ਵਿਅਕਤੀ ਨੇ ਉਹ ਮਾਰੇ ਗਏ ਨੇ। ਭਾਰਤ ਨੇ ਇਹ ਵੀ ਦਾਅਵਾ ਕੀਤਾ ਕਿ ਪਾਕਿਸਤਾਨ ਦਾ ਇੱਕ ਜੈਟ ਜਹਾਜ਼ ਜਿਹੜਾ ਭਾਰਤ ਵੱਲ ਆਇਆ, ਉਹ ਡੇਗ ਲਿਆ ਗਿਆ। ਦਾਅਵਾ ਪਾਕਿਸਤਾਨ ਦੇ ਮੀਡੀਆ 'ਚ ਵੀ ਕੀਤਾ ਜਾ ਰਿਹਾ ਕਿ ਉਹਨਾਂ ਨੇ ਭਾਰਤ ਦੇ ਵਿੱਚ ਗੋਲੇ ਦਾਗੇ ਨੇ ਔਰ ਭਾਰਤ ਦਾ ਇੱਕ ਜਹਾਜ਼ ਡੇਗਣ ਦਾ ਦਾਅਵਾ ਪਾਕਿਸਤਾਨ ਵੀ ਕਰ ਰਿਹਾ ਹੈ। ਦੋਨੋਂ ਦੇਸ਼ਾਂ ਦੇ ਮੀਡੀਆ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਦਾਅਵੇ ਚੱਲ ਰਹੇ ਨੇ। ਹੁਣ ਅੱਗੇ ਕੀ ਬਣਦਾ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਜੰਗ ਦੇ ਬੱਦਲ ਮੰਡਰਾ ਰਹੇ ਨੇ, ਦੋਨੋਂ ਦੇਸ਼ ਜੰਗ ਦੀ ਤਿਆਰੀ ਕਰ ਰਹੇ ਨੇ ਔਰ ਇਸ ਟਾਈਮ ਦੋਨੋਂ ਦੇਸ਼ਾਂ ਦੀਆਂ ਸੀਮਾਵਾਂ ਤੇ ਬੈਠੇ ਜਿਹੜੇ ਜ਼ਿਲ੍ਹੇ ਨੇ, ਉਹ ਬਹੁਤ ਹਾਈ ਅਲਰਟ ਤੇ ਨੇ। ਪੰਜਾਬ ਦੇ ਜਿਹੜੇ ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਰੇ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ। ਪਬਲਿਕ ਥਾਵਾਂ ਵਾਲੇ ਸਰਕਾਰੀ ਦਫ਼ਤਰਾਂ ਨੂੰ ਵੀ ਆਦੇਸ਼ ਜਾਰੀ ਕੀਤੇ ਗਏ ਨੇ ਔਰ ਦੋਨਾਂ ਜ਼ਿਲ੍ਹਿਆਂ ਦੇ ਵਿੱਚ, ਦੋਨਾਂ ਦੇਸ਼ਾਂ ਦੇ ਵਿੱਚ ਇਹ ਤਣਾ ਤਣੀ ਵਧੀ ਹੈ। ਹੁਣ ਦੋਨਾਂ ਦੇਸ਼ਾਂ ਦੀਆਂ ਫੌਜਾਂ ਬਾਰਡਰਾਂ ਦੇ ਉੱਪਰ ਇਕੱਠੀਆਂ ਹੋ ਰਹੀਆਂ ਨੇ। ਅੱਗੇ ਦੇਖਣਾ ਇਹ ਹੋਏਗਾ ਕਿ ਅੱਗੇ ਕੀ ਬਣਦਾ ਹੈ। ਆਉਣ ਵਾਲੀ ਘੜੀ ਦੱਸੇਗੀ ਕਿ ਹੁਣ ਅੱਗੇ ਕੀ ਬਣੇਗਾ, ਕਿਉਂਕਿ ਦੋਨੋਂ ਦੇਸ਼ਾਂ ਦਾ ਦਾਅਵਾ ਹੈ। ਪਹਿਲਾਂ ਭਾਰਤ ਨੇ ਦਾਅਵਾ ਕੀਤਾ ਕਿ ਅਸੀਂ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਤੇ ਹਮਲੇ ਕਰਕੇ ਆਪਣਾ ਬਦਲਾ ਲਿਆ। ਦੂਜੇ ਪਾਸਿਓਂ ਪਾਕਿਸਤਾਨ ਵੀ ਇਸ ਤਰ੍ਹਾਂ ਦਾ ਦਾਅਵਾ ਕਰ ਰਿਹਾ ਵੀ ਅਸੀਂ ਜਵਾਬ ਦਿੱਤਾ, ਅਸੀਂ ਵੀ ਗੋਲੇ ਦਾਗੇ ਨੇ। ਭਾਰਤ ਦੇ ਵਿੱਚ ਗੋਲੇ ਤਾਂ ਪਾਕਿਸਤਾਨ ਵੱਲੋਂ ਆਏ ਨੇ, ਜਿਨ੍ਹਾਂ ਦੇ ਵਿੱਚ ਕੁਝ ਨਾਗਰਿਕਾਂ ਦੀ ਮੌਤ ਵੀ ਹੋਈ ਦੱਸੀ ਜਾ ਰਹੀ ਹੈ। ਹੁਣ ਇਹ ਕਿੱਥੇ ਕੁ ਜਾ ਕੇ ਕਹਾਣੀ ਰੁਕੇਗੀ, ਇਹ ਅੱਗੇ ਵਕਤ ਦੱਸੇਗਾ। ਫਿਲਹਾਲ ਮੈਂ ਤਾਂ ਇਹੀ ਕਹਿਣਾ ਚਾਹਣਾ ਕਿ ਜੰਗ ਹੋਰ ਅੱਗੇ ਨਾ ਵਧੇ ਤਾਂ ਚੰਗਾ ਹੈ। ਇੱਕ ਗੀਤ ਸੀ ਅਮੋਲਕ ਸਿੰਘ ਦਾ, "ਓਏ ਲੋਕੋ ਉੱਠੋ ਰੋਕੋ ਵੇ ਜੰਗ ਕੌਣ ਲੈ ਆਇਆ।" ਇਹ ਜੰਗ ਕੌਣ ਲੈ ਆਇਆ? ਇਹ ਜੰਗ ਦੇ ਵਿੱਚ ਕਿਹਨੇ ਮਰਨਾ ਹੈ? ਇਹ ਜੰਗ ਦੇ ਵਿੱਚ ਕਿਹਦਾ ਨੁਕਸਾਨ ਹੋਣਾ ਹੈ? ਦੋਨਾਂ ਦੇਸ਼ਾਂ ਦੇ ਲੋਕ ਮਰਨਗੇ, ਪਰ ਜੋ ਹਰਕਤ ਪਹਿਲਗਾਮ ਦੇ ਵਿੱਚ ਹੋਈ ਸੀ, ਉਹ ਬਹੁਤ ਗਲਤ ਹਰਕਤ ਸੀ। ਉਹਦਾ ਜਵਾਬ ਅੱਤਵਾਦ ਨੂੰ ਦੇਣਾ ਤਾਂ ਲਾਜ਼ਮੀ ਸੀ, ਪਰ ਹੁਣ ਇਹ ਜੰਗ ਹੋਰ ਅੱਗੇ ਨਾ ਹੀ ਵਧੇ ਤਾਂ ਚੰਗਾ ਹੈ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ ਜੀ।